ਇਸ ਕਚਾਨੀ ਪਤਨੀ ਨੇ ਉਜਾੜ ਲਿਆ ਆਪਣਾ ਹੀ ਘਰ ਲੇਖਤਾ ਤਾਂ ਵੀ ਕਦੋਂ ਤੋਂ ਚੱਲ ਰਹਾ ਸੀ ਇਹ 6 ਸਾਲ ਹੋ ਗਏ ਕਿਵੇਂ ਇਹ ਪਤਾ ਚੱਲਾ ਤਾਂ ਐਸੇ ਮੰਦੋਗਾਂ ਕਿਸੇ ਨੇ ਦੇਖਾ ਕਿਸੇ ਨੇ ਦੇਖਾ ਮੇਰੇ ਭਾਈ ਨੇ ਖੁਦ ਨੇ ਦੇਖਾ ਤਾਂ ਅੱਗ ਲਗਾ ਪਹਾੜਾਂ ਚ ਪੱਥਰ ਥੱਲੇ ਦੱਬ ਦਿੱਤੀ ਸੀ লাশ ਪਹਾੜ ਮੈਂ ਉੱਪਰ ਪੱਥਰਾਂ ਦੇ ਨਿੱਕੇ ਨੀਚੇ ਛੁਪਾ ਦਿਆ ਚਲ ਆ ਵੀ ਦੀਦੀ ਕੀ ਬੋਡੀ ਗਈ ਜਾਈ ਹੋਈ ਸੀ ਹਾਂ ਚਲੀ ਹੋਈ ਹੈ ਕਤਲ ਤੋਂ 6 ਦਿਨਾਂ ਬਾਅਦ ਮਿਲੀ ਸੀ লাশ ਭੁੱਬਾ ਮਾਰ ਰੋਂਦੇ ਪਰਿਵਾਰ ਦਾ ਨਹੀਂ ਦੇਖਿਆ ਜਾ ਰਿਹਾ ਹਾਲ ਜੀ ਹਾਂ ਇਹ ਉਹ ਨੌਜਵਾਨ ਹੈ ਜਿਸ ਦਾ ਕਤਲ ਕਰਵਾਉਣ ਦੇ ਇਲਜ਼ਾਮ ਉਸੇ ਦੀ ਪਤਨੀ ਤੇ ਲੱਗੇ ਨੇ ਜਾਣਕਾਰੀ ਮੁਤਾਬਕ ਮ੍ਰਿਤਕ ਦੀ ਪਤਨੀ ਦੇ ਰਵੀ ਨਾਮ ਦੇ ਨੌਜਵਾਨ ਨਾਲ ਨਾਜਾਇਜ਼ ਸਬੰਧ ਚੱਲਦੇ ਆ ਰਹੇ ਸੀ ਇਹ ਮਹਿਲਾ ਆਪਣੇ ਪਤੀ ਨੂੰ ਆਪਣੇ ਪਿਆਰ 'ਚ ਰੋੜਾ ਸਮਝਦੀ ਸੀ ਤੇ ਉਸ ਨੂੰ ਖਤਮ ਕਰਨਾ ਚਾਹੁੰਦੀ ਸੀ ਇਸੇ ਦੇ ਚੱਲਦੇ ਹੀ ਮਹਿਲਾ ਨੇ ਆਪਣੇ ਪ੍ਰੇਮੀ ਨਾਲ ਮਿਲ ਆਪਣੇ ਪਤੀ ਦਾ ਕਤਲ ਕਰਨ ਦੀ ਯੋਜਨਾ ਬਣਾ ਲਈ ਸੀ ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ ਆਸ਼ਕ ਤੇ ਉਸ ਦੇ ਸਾਥੀਆਂ ਨੇ ਗੱਲਾਂ 'ਚ ਲਗਾ ਪਹਿਲਾਂ ਮਹਿਲਾ ਦੇ ਪਤੀ ਨੂੰ ਸ਼ਰਾਬ ਪਿਆਈ ਫਿਰ ਉਸ ਤੇ ਹਮਲਾ ਕਰ ਦਿੱਤਾ ਦੇਖਦੇ ਹੀ ਦੇਖਦੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਕਤਲ ਕਰਨ ਤੋਂ ਬਾਅਦ ਮੁਲਜ਼ਮਾਂ ਨੇ ਉਸ ਨੂੰ ਅੱਗ ਲਗਾ ਦਿੱਤੀ ਸੀ ਜਿਸ ਤੋਂ ਬਾਅਦ ਮੁਲਜ਼ਮ লাশ ਨੂੰ ਚੁੱਕ ਪਹਾੜਾਂ ਤੇ ਲੈ ਗਏ ਉੱਥੇ ਲਿਜਾਹ লাশ ਨੂੰ ਪੱਥਰਾਂ ਥੱਲੇ ਦੱਬ ਦਿੱਤਾ ਸੀ ਤਾਂ ਕਿ ਕਿਸੇ ਨੂੰ ਉਸ ਦੀ লাশ ਤੱਕ ਨਾ ਮਿਲੇ ਜਾਣਕਾਰੀ ਮੁਤਾਬਕ ਪੀੜਤ ਪਰਿਵਾਰ ਵੱਲੋਂ ਪਹਿਲਾਂ ਆਪਣੇ ਪਰਿਵਾਰਕ ਮੈਂਬਰ ਦੀ ਭਾਲ ਕੀਤੀ ਜਾ ਰਹੀ ਸੀ ਜਦੋਂ ਮ੍ਰਿਤਕ ਘਰ ਨਾ ਆਇਆ ਤਾਂ ਪਰਿਵਾਰ ਵੱਲੋਂ ਮਾਮਲੇ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ ਸੀ ਸੋਮਵਾਰ ਦੇ ਦਿਨ ਸਗਾਤ ਸਨੇਰੇ ਭਾਈ ਅੱਛਾ ਸੋਮਵਾਰ ਦੇ ਦਿਨ ਮੇਰੇ ਭਾਈ ਔਟੋ ਚਲਾਉਣ ਗਿਆ ਤਾਂ ਉਸ ਦੇ پاس ਫੋਨ

भाई बनने के उससे पी लो तो उसने मेरे भाई ने पी लिया मेरे भाई को पीने बाद उसने दो पहले तो रवि थप्पड़ मारा रवि बाद फिर जो दो लड़के थे उन्होंने मेर मारा मेरे भाई को थप्पड़ भी मारा सोमवार की बात है तो ये ये भाभी से कोई रवि का अवेशन जी अफेयर था रवि का रवि साहब का था कभी कब चल रहा था ये छह साल हो गए अलग रहनी थी कभी तो कैसे पता चला था अवेशन बंदों का ਕਿਸੇ ਨੇ ਦੇਖਾ ਕਿਸੇ ਨੇ ਦੇਖਾ ਮੇਰੇ ਭਾਈ ਨੇ ਖੁਦ ਨੇ ਦੇਖਾ ਤਾਂ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਤੁਰੰਤ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਸੀ ਤੇ ਇਸ ਮਾਮਲੇ 'ਚ ਜਾਂਚ ਕਰਦੇ ਹੋਏ ਪੁਲਿਸ ਨੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਮੁਤਾਬਕ ਮੁਲਜ਼ਮ ਵੱਲੋਂ ਆਪਣੇ ਗੁਨਾਹ ਵੀ ਜਾਂਚ 'ਚ ਕਬੂਲੇ ਗਏ ਨੇ ਤੇ ਦੂਜੇ ਮੁਲਜ਼ਮਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ ਇਹ ਆਸੀ ਸੁਨਾਮ ਦਾ ਇੱਕ ਲੜਕਾ ਹੈ ਜੋ ਐਜੀਐਮ ਨਗਰ ਦਾ ਰਹਿਣ ਵਾਲਾ ਹੈ ਉਸਨੇ 17 ਤਾਰੀਖ ਨੂੰ ਇੱਕ ਕੰਪਲੇਂਟ ਦਿੱਤੀ ਕਿ ਮੇਰੇ ਭਾਈ ਦਾ 3 ਲੜਕੋ ਨੇ ਅਪਰਨ ਕਰ ਲਿਆ जिसमें भाई नाम एक रवि था जो पावटे काम का रहने वाला है हमने तुरंत पर्चा दर्ज कर दिया था एक चालीस जमीन तीन बी एन एस व तीन सौ पैंसठ आई पी सी में एक आरोपी को तो आज हमने गिरफ़्तार किया है और उसने उस अपना बताया भाई जी ऐसे हमने उसके उसी दिन उसको मार के और फलानी जगह पहाड़ में ऊपर ਪੱਥਰੋ ਦੇ ਨੀਚੇ ਛੁਪਾ ਦਿਆ ਹੈ ਚਲ ਆ ਵੀ ਦੀਦੀ ਕਿੱਥੇ ਬਾਡੀ ਗਈ ਜਾਈ ਹੋਈ ਥੀ ਹਾਂ ਚਲੀ ਹੋਈ ਹੈ ਤਾਂ ਉਹਨਾਂ ਨੇ ਉਹਨਾਂ ਨੇ ਕੰਪਲੇਂਟ ਵਿੱਚ ਜੋ ਦੇ ਰੱਖਿਆ ਇਹ ਦੇ ਰੱਖਿਆ ਹੈ ਜੋ ਰਵੀ ਔਰ ਇਸਕੇ ਜੋ ਮਿਰਤਕ ਹੈ ਇਸਕੇ ਸਾਰਿਕ ਸੰਬੰਧ ਰਹੀ ਹੈ ਪਤਨੀ ਕੇ ਕਤਲ ਦੀ ਇਹ ਖੌਫਨਾਕ ਬਾਰਦਾਤ ਗਵਾਂਡੀ ਸੂਬੇ ਹਰਿਆਣਾ ਦੇ ਫਰੀਦাবাদ ਤੋਂ ਸਾਹਮਣੇ ਆਈ ਹੈ ਰਿਸ਼ਤਿਆਂ ਦੇ ਕਤਲ ਦੀ ਇਸ ਬਾਰਦਾਤ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ ਹਰ ਕੋਈ ਦਹਿਲ ਉਠਿਆ ਹੈ ਨਜਾਇਜ਼ ਸਮੰਧਾਂ ਦੇ ਚੱਲਦੇ ਕਤਲ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਬਲਕਿ ਇਸ ਤੋਂ ਪਹਿਲਾਂ ਵੀ ਅਜਿਹਾਂ ਕਈ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ ਤੇ ਲਗਾਤਾਰ ਅਜਿਹਾਂ ਵਾਰਦਾਤਾਂ 'ਚ ਵਾਧਾ ਹੁੰਦਾ ਜਾ ਰਿਹਾ ਹੈ ਜੋ ਕਿ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ ਵੱਡਾ ਸਵਾਲ ਇੱਥੇ ਇਹੋ ਖੜਾ ਹੋ ਰਿਹਾ ਕਿ ਆਖਰ ਸਾਡਾ ਸਮਾਜ ਸਾਡੇ ਲੋਕ ਜਾ ਕਿੱਧਰ ਨੂੰ ਰਹੇ ਨੇ ਕਿਉਂ ਆਪਣੇ ਹੱਥੀ ਆਪਣੇ ਘਰਾਂ ਨੂੰ ਤਬਾਹ ਕੀਤਾ ਜਾ ਰਿਹਾ ਹੈ ਇਹ ਆਪਣੇ ਆਪ 'ਚ ਵੱਡਾ ਸਵਾਲ ਹੈ ਬਿਊਰੋ ਰਿਪੋਰਟ ਜਗਬਾਣੀ ਟੀਮ